Samana ਸਦਰ ਪੁਲਿਸ ਦੀ ਮਬੀ ਕਲਾ ਪੁਲਿਸ ਚੌਂਕੀ ਵੱਲੋਂ ਕਥਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹੜੇ ਕਿ ਕਿਸਾਨਾਂ ਦੇ ਖੇਤਾਂ ਦੇ ਜਿਹੜੀ ਮੋਟਰ ਹੈ ਉੱਥੇ ਬਿਜਲੀ ਕੀ ਤਾਰਾਂ ਚੋਰੀ ਕਰਦੇ ਸੀ। ਕਥਿਤ ਜਿਹੜੇ ਆਰੋਪੀ ਹੈ ਉਹਨਾਂ ਦੀ ਮੈਡੀਕਲ ਜਾਂਚ ਸਮਾਣਾ ਕੇ ਸਰਕਾਰੀ ਹਸਪੀਟਲ 'ਚ ਕਰਾਈ ਜਾ ਰਹੀ ਹੈ। ਮੈਡੀਕਲ ਜਾਂਚ ਦੇ ਬਾਅਦ ਇਨ ਕਥਿਤ ਆਰੋਪੀਆਂ ਨੂੰ ਸਮਾਣਾ ਅਦਾਲਤ 'ਚ ਪੁਲਿਸ ਅਧਿਕਾਰੀ ਰਣਜੀਤ ਸਿੰਘ ਵੱਲੋਂ ਪੇਸ਼ ਕੀਤਾ ਜਾਣਾ ਹੈ। ਪੁਲਿਸ ਅਧਿਕਾਰੀ ਰਣਜੀਤ ਸਿੰਘ ਜੀ ਨੇ ਜਾਣਕਾਰੀ ਦਿੱਤੀ ਕਿ ਜਿਹੜੇ ਕਥਿਤ ਆਰੋਪੀ ਹੈ ਨਸ਼ਾ ਕਰਦੇ ਹੈ, ਨਸ਼ੇ ਕੀ ਪੂਰਤੀ ਦੇ ਲਈ ਇਹ ਚੋਰੀ ਕੀ ਵਾਰਦਾਤਾਂ ਕਿਸਾਨਾਂ ਕੀ ਬਿਜਲੀ ਕੀ ਮੋਟਰਾਂ, ਟਿਊਬਲਾਂ ਤੇ ਤਾਰਾਂ ਚੋਰੀਆਂ ਕਰਦੇ ਸੀ ਔਰ ਇਨ ਦੋਨਾਂ ਨੂੰ ਸਮਾਣਾ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਦੀ ਮੰਗ ਵੀ ਪੁਲਿਸ ਕਰੇਗੀ। ਰਣਜੀਤ ਸਿੰਘ ਹੈ ਪੁਲਿਸ ਅਧਿਕਾਰੀ, ਗੱਲਬਾਤ ਕਰਦੇ। ਰਣਜੀਤ ਸਿੰਘ ਜੀ, ਇਹ ਜਿਹੜੇ ਕਥਿਤ ਦੋ ਨੌਜਵਾਨ ਨੇ ਮੈਡੀਕਲ ਕਰਾਏ ਹੋ, ਕੀ ਸਾਰਾ ਮਾਮਲਾ ਦਰਜ ਹੋਇਆ ਇਸ ਦਾ?
ਇਹ ਨਾ ਪਿੰਡ ਪ੍ਰੇਮ ਸਿੰਘ ਵਾਲਾ ਦੀ ਪੰਚਾਇਤ ਨੇ ਫੜੇ ਸੀ। ਪਿੰਡ ਪ੍ਰੇਮ ਸਿੰਘ ਵਾਲੇ ਦਾ ਇੱਕ ਲੜਕਾ ਇਹਨਾਂ ਦੇ ਵਿੱਚੋਂ ਜਖੇਪਲ ਆਪਣੇ ਕਲਾਰਾਂ ਦਾ ਜੀ। ਇਹਨਾਂ ਪਿੰਡਾਂ ਦੇ ਮੋਟਰਾਂ ਦੇ ਉੱਪਰੋਂ ਜਿਹੜੀਆਂ ਕੇਬਲ ਤਾਰਾਂ ਸੀਗੀਆਂ ਉਹ ਰਾਤ ਸਮੇਂ ਚੋਰੀ ਕਰਦੇ ਸੀਗੇ ਤੇ ਇਹਨਾਂ ਕੋਲ ਜਿਹੜਾ ਮੋਟਰਸਾਈਕਲ ਆ ਉਹ ਵੀ ਚੋਰੀ ਦਾ ਜਿਹੜਾ ਬਰਾਮਦ ਹੋਇਆ ਜੀ। ਇਹਨਾਂ ਕੋਲੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਜਿਹੜਾ ਚੋਰੀ ਕੀਤਾ ਹੋਇਆ ਸਮਾਨ ਕਿੱਥੇ ਵੇਚਦੇ ਤੇ ਔਰ ਇਹਨਾਂ ਦੇ ਨਾਲ ਦੇ ਸਾਥੀ ਹੋਰ ਕਿੰਨੇ ਨੇ। ਮੈਡੀਕਲ ਕਰਾ ਕੇ ਕੋਰਟ 'ਚ ਪੇਸ਼ ਕਰਾਂਗੇ, ਇਹਨਾਂ ਦਾ ਰਿਮਾਂਡ ਲਿਆ ਜਾਊਗਾ ਤੇ ਬਾਕੀ ਪੁੱਛਗਿੱਛ ਕਰਕੇ ਜੇ ਅਸੀਂ ਅੱਗੇ ਕਾਰਵਾਈ ਕੀਤੀ ਜਾਊਗੀ।
ਕੋਈ ਪਹਿਲੇ ਹੀ ਪਰਚੇ ਇਨ ਦੋਨਾਂ ਵਿੱਚੋਂ ਕਿਸੇ?
ਇਹਨਾਂ ਦੇ ਵਿੱਚੋਂ ਇੱਕ ਮੁੰਡੇ ਤੇ ਪਰਚਾ ਜੀ ਆ, ਦੂਸਰਾ ਇਹਨਾਂ ਨੇ ਨਵਾਂ ਰਲਾਇਆ ਨਾਲ। ਨਸ਼ੇ ਪੱਤੇ ਦੀ ਪੂਰਤੀ ਖਾਤਰ ਇਹ ਕੇਬਲ ਤਾਰਾਂ ਜਿਹੜੀਆਂ ਵੱਢ ਕੇ ਉਹ ਵੇਚਦੇ ਆ।
ਠੀਕ ਹੈ।
ਗੁਰਪ੍ਰੀਤ ਜੀ, ਕਲਾਰਾ ਦਾ ਜੀ। ਬਸ ਜੀ।
ਹੈਂ?
ਉਹ ਚੋਰੀ ਕਰਨ ਨੂੰ ਜਿਹੜਾ ਮੁੰਡਾ ਤੇ ਜੀ ਭੱਜ ਗਿਆ, ਇਹਨੂੰ ਫੜਾਏ ਦੇ ਜੀ।
ਕੰਮ ਕੀ ਕਰਦਾ ਹੈ ਤੂੰ?
ਮੈਂ ਇੱਕ ਪੈਨਾਂ ਦਾ ਜੀ, ਡਰਾਈਵਰ ਜੀ।
ਮਿਸਤਰੀ। ਸਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.